ਜਦ ਨੂੰ ਸਾਨੂੰ ਜਲੰਧਰ ਸਿਵਲ ਹਸਪੀਟਲ ਤੋਂ ਕਾਲ ਆਈ ਵੀ ਉੱਥੇ ਇੱਕ ਭੈਣ ਪਈ ਹੈ, ਉਹਦੀ ਬਾਂਹ 'ਚ ਕੀੜੇ ਪਏ ਹੋਏ ਆ। ਬੈੱਡ ਸ਼ੀਟ ਵੀ ਹੈ ਨਹੀਂ ਸੀ ਪੂਰੀ ਤਰ੍ਹਾਂ ਨਾਲ ਤੇ ਬਾਂਹ ਇਹਦੀ ਕੱਟੀ ਹੋਈ ਸੀ ਆਹ ਜਗ੍ਹਾ ਤੋਂ।
नागे ने पीछे बेटी ना बेटा है।
हम तुम्हारे भाई है ਨਾ।
अच्छा।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਿਹਾਨਾ ਖਾਨ ਇਹ ਪਹਿਲੀ ਭੈਣ ਆ ਜਿਹੜੀ ਸਾਡੇ ਸੁਪਨਿਆਂ ਦੇ ਘਰ 'ਚ 2017 ਚ ਆਈ ਸੀ। ਇਸ ਤੋਂ ਪਹਿਲਾਂ ਦੋ ਭੈਣ ਭਰਾ ਸੀਗੇ, ਵਿੱਕੀ ਤੇ ਰਚਨਾ। ਉਹਨਾਂ ਦੇ ਬਾਰੇ ਅਸੀਂ ਸੋਚਿਆ ਸੀ ਵੀ ਭੈਣ ਨੂੰ ਫੀਮੇਲ ਆਸ਼ਰਮ ਛੱਡ ਦਾਂਗੇ ਤੇ ਵਿੱਕੀ ਨੂੰ ਰੱਖ ਲਾਂਗੇ, ਪਰ ਜਦੋਂ ਵੀ ਉਹਨਾਂ ਨੂੰ ਅਲੱਗ ਕਰਦੇ ਤਾਂ ਉਹ ਚੀਕਾਂ ਮਾਰਦੇ, ਰੌਲਾ ਪਾਉਂਦੇ। ਹਜੇ 3-4 ਦਿਨ ਹੀ ਹੋਏ ਸੀ ਉਹਨਾਂ ਨੂੰ ਲਿਆਂਦਿਆਂ ਨੂੰ, ਤੇ ਜਦ ਨੂੰ ਸਾਨੂੰ ਜਲੰਧਰ ਸਿਵਲ ਹਸਪੀਟਲ ਤੋਂ ਕਾਲ ਆਈ ਵੀ ਉੱਥੇ ਇੱਕ ਭੈਣ ਪਈ ਹੈ, ਉਹਦੀ ਬਾਂਹ 'ਚ ਕੀੜੇ ਪਏ ਹੋਏ ਆ। ਜਦ ਅਸੀਂ ਉੱਥੇ ਗਏ, ਪਤਾ ਕੀਤਾ, 22 ਦਿਨ ਹੋ ਗਏ ਸੀ ਇਹਨੂੰ ਇੱਕੋ ਬੈੱਡ ਤੇ ਪਿਆ ਨੂੰ, ਬੈੱਡ ਸ਼ੀਟ ਵੀ ਹੈ ਨਹੀਂ ਸੀ ਪੂਰੀ ਤਰ੍ਹਾਂ ਨਾਲ ਤੇ ਬਾਂਹ ਇਹਦੀ ਕੱਟੀ ਹੋਈ ਸੀ ਆਹ ਜਗ੍ਹਾ ਤੋਂ, ਉਹਦੇ 'ਚ ਕੀੜੇ ਪਏ ਹੋਏ ਤੇ ਨਗਨ ਅਵਸਥਾ 'ਚ ਉੱਥੇ। ਪ੍ਰਸ਼ਾਸਨ ਨਾਲ 2 ਦਿਨ ਜਿੱਦੋ ਜਹਿਦ ਕਰਕੇ ਧਰਨਾ ਲਾ ਕੇ ਬੈਠੇ ਰਹੇ। 2 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇਹ ਇਜਾਜ਼ਤ ਦਿੱਤੀ ਵੀ ਇਹਨੂੰ ਲੈ ਜਾਓ। ਕੋਈ ਡਾਕੂਮੈਂਟ ਨਹੀਂ ਦਿੱਤਾ, ਕੋਈ ਫਾਈਲ ਨਹੀਂ ਦਿੱਤੀ, ਕੋਈ ਟ੍ਰੀਟਮੈਂਟ ਨਹੀਂ। ਪਤਾ ਕਰਨ ਤੇ ਸਾਰੀ ਜਾਣਕਾਰੀ ਜਿਹੜੀ ਸਾਨੂੰ ਮਿਲੀ ਵੀ ਜਿਸ ਦਿਨ ਅਸੀਂ ਪਹੁੰਚੇ ਸੀ ਉਸ ਤੋਂ 22 ਦਿਨ ਪਹਿਲਾਂ ਇਹਦਾ ਜਲੰਧਰ ਰੇਲਵੇ ਸਟੇਸ਼ਨ ਤੇ ਟ੍ਰੇਨ ਦੇ ਵਿੱਚੋਂ ਡਿੱਗਣ ਨਾਲ ਸੱਟ ਲੱਗ ਗਈ ਸੀ, ਬਾਂਹ ਟੁੱਟ ਗਈ ਸੀ ਇਹਦੀ, ਕੱਟੀ ਗਈ ਸੀ ਲਗਭਗ ਨਾਲੋਂ। GRP ਵਾਲਿਆਂ ਨੇ ਚੱਕ ਕੇ ਰਿਹਾਨਾ ਨੂੰ ਸਿਵਲ ਹਸਪਤਾਲ ਜਲੰਧਰ ਦਾਖਲ ਕਰਾ ਦਿੱਤਾ ਤੇ ਸਿਵਲ ਹਸਪਤਾਲ ਜਲੰਧਰ ਵਾਲਿਆਂ ਨੇ ਇਹਦੀ ਬਾਂਹ ਐਂਪੂਟੇਟ ਕਰਕੇ, ਕੱਟ ਕੇ ਤੇ ਇਹਨੂੰ ਉੱਪਰ ਤੀਜੀ ਮੰਜ਼ਿਲ ਤੇ ਹੱਡੀਆਂ ਦੀ ਜਿਹੜੀ ਵਾਰਡ ਸੀ, ਆਰਥੋ ਵਾਰਡ, ਉਹਦੇ ਵਿੱਚ ਸ਼ਿਫਟ ਕਰਤਾ। ਤੇ 22 ਦਿਨ ਇਹਦੇ ਕੋਲੇ ਨਹੀਂ ਗਿਆ ਕੋਈ, ਇਹਨੂੰ ਪੁੱਛਿਆ ਹੀ ਨਹੀਂ ਕਿਸੇ ਨੇ। ਆਸ-ਪਾਸ ਦੇ ਲੋਕ ਰੋਟੀ ਕੋਈ ਦੇ ਦਿੰਦਾ ਸੀ, ਖਾ ਲੈਂਦੀ ਸੀ ਤੇ ਸਮੈਲ ਇੰਨੀ ਆਉਣ ਲੱਗ ਗਈ ਸੀ। 75 ਬੈੱਡ ਦੀ ਵਾਰਡ ਸੀ, ਜਿਵੇਂ ਹੁਣ ਆਪਣਾ ਐਡਾ ਵੱਡਾ ਮਤਲਬ ਪਰਿਵਾਰ ਦਾ ਘਰ ਆ ਇੱਥੇ ਮਾਵਾਂ ਦਾ ਸਾਡੀਆਂ ਦਾ, ਏਡੀ ਵੱਡੀ ਵਾਰਡ ਸੀ ਤੇ ਸਾਰੇ ਮਰੀਜ਼ਾਂ ਦੇ ਵੀ ਤੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਦੇ ਵੀ ਮੂੰਹ ਤੇ ਰੁਮਾਲ ਬੰਨੇ ਜਾਂ ਚੁੰਨੀਆਂ ਬੰਨੀਆਂ ਬੀਬੀਆਂ ਬੈਠੀਆਂ ਸੀ ਉੱਥੇ ਵਿਚਾਰੀ। ਤੇ ਫਿਰ ਉਸ ਤੋਂ ਜਿੱਦੋ ਜਹਿਦ ਕਰਨ ਤੋਂ ਬਾਅਦ ਸਾਨੂੰ ਇਹ ਭੈਣ ਦੀ ਸੇਵਾ ਮਿਲੀ, ਉੱਥੋਂ ਅਸੀਂ ਲੈ ਕੇ ਆਏ ਇਹਨੂੰ ਛੁੱਟੀ ਕਰਵਾ ਕੇ। ਜਿਹੜੀ ਬਾਂਹ ਇਹਦੀ ਇੱਥੋਂ ਕੱਟੀ ਗਈ ਸੀਗੀ ਉਹ ਬਿਲਕੁਲ ਇੱਥੋਂ ਜੜ ਚੋਂ ਕੱਟਣੀ ਪਈ ਕਿਉਂਕਿ ਸਾਰੀ ਕੀੜੇ ਖਾ ਗਏ। ਤੇ ਜੇ ਇੱਥੋਂ ਕੱਟੀ ਹੁੰਦੀ ਬਾਂਹ ਤਾਂ ਇਹਦੇ ਆਰਟੀਫਿਸ਼ਲ ਲੈਂਸ ਲਾ ਕੇ ਸ਼ਾਇਦ ਇਹ ਆਪਣਾ ਮਾੜਾ ਮੋਟਾ ਸਹਾਰਾ ਕਰਨ ਜੋਗੀ, ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਜਾਂਦੀ। ਉਹਨੂੰ ਜੜ ਚੋਂ ਕੱਟੀ ਜਾਣ ਕਰਕੇ ਉਹ ਆਰਟੀਫਿਸ਼ਲ ਨਕਲੀ ਬਾਂਹ ਵੀ ਨਹੀਂ ਲੱਗ ਸਕਦੀ। ਤੇ ਫਿਰ ਇੰਨੀ ਅਪਸੈਟ ਹੋ ਗਈ ਵਿਚਾਰੀ ਇਹ, ਇਹਨੂੰ ਦੌਰੇ ਪੈਂਦੇ ਸੀ ਦਿਮਾਗ ਦੇ। 22 ਦਿਨ ਕੀੜੇ ਖਾਈ ਗਏ ਪਈ ਨੂੰ। ਤੁਸੀਂ ਸੋਚ ਕੇ ਦੇਖੋ ਦਿਮਾਗ ਤੇ ਕਿੰਨਾ ਡੂੰਘਾ ਅਸਰ ਪਿਆ ਹੋਊ, ਕਿੰਨਾ ਖਤਰਨਾਕ ਇਫੈਕਟ ਪਿਆ ਹੋਊ।
ਤੇ ਫਿਰ ਉਸ ਤੋਂ ਬਾਅਦ ਇਹਨੇ ਭੈਣ ਨੇ, ਕਾਨਪੁਰ ਦੀ ਆ, ਯੂਪੀ ਦੀ, ਇਹਨੇ ਐਡਰੈਸ ਦੱਸਿਆ, ਰਿਹਾਨਾ ਖਾਨ ਇਹਦਾ ਨਾਮ ਆ, ਜਮੀਲ ਮੁਹੰਮਦ ਇਹਦੇ ਪਤੀ ਦਾ ਨਾਮ ਆ, ਤੇ ਉਹ ਵੀ ਹੈ ਨੀਗਾ, ਉਹਦੀ ਵੀ ਡੈਥ ਹੋ ਚੁੱਕੀ ਆ। ਪਿੱਛੇ ਹੈ।
चक्कर आता है, दौरा आता है, चक्कर के करते हैं।
ਦੌਰਾ अब तो नहीं आता ਨਾ? ਫਿਰ ਇਹਨੂੰ ਭੈਣ ਨੂੰ 2017, 18, 19, 20, 21, 22 ਤੱਕ ਇੰਨੇ ਦੌਰੇ ਪੈਂਦੇ ਸੀ, ਹੱਥਾਂ ਪੈਰਾਂ 'ਚ ਆਏ ਨਹੀਂ, ਕਈ ਵਾਰ ਮਰਨੋਂ ਬਚੀ ਐ ਜੇ ਭਿਆਨਕ ਦੌਰੇ ਪੈਂਦੇ। ਤੇ ਫਿਰ 22 'ਚ ਜਾ ਕੇ ਸਾਨੂੰ ਇੱਕ ਡਾਕਟਰ ਨੇ, ਧੰਨਵਾਦ ਡਾਕਟਰ ਸਾਹਿਬ ਦਾ, ਉਹਨਾਂ ਨੇ ਦੱਸਿਆ ਵੀ ਇਹਦਾ ਆਪਰੇਟ ਕਰ ਦਿੰਦੇ ਆਪਾਂ, ਵੀ ਆਪਰੇਸ਼ਨ ਦੇ ਨਾਲ ਖਤਰਾ ਵੀ ਹੈ ਇਹਦੀ ਜਾਨ ਨੂੰ, ਪਰ ਜੇ ਆਪਰੇਸ਼ਨ ਸਕਸੈਸਫੁਲ ਹੋ ਗਿਆ ਬ੍ਰੇਨ ਦਾ ਤੇ ਇਹਨੂੰ ਦੌਰੇ ਪੈਣੋਂ ਹਟ ਜਾਣ। ਤਾਂ ਫਿਰ ਇਹਦਾ ਪੂਰੀ ਬ੍ਰੇਨ ਦੀ ਖੋਪੜੀ ਖੋਲ ਕੇ ਉਹਨਾਂ ਨੇ ਆਪਰੇਟ ਕੀਤਾ। ਉਸ ਤੋਂ ਬਾਅਦ ਹੁਣ ਭੈਣ ਨੂੰ ਦੌਰੇ ਪੈਣੋਂ ਹਟ ਗਈ ਹੈ। ਹੁਣ ਤਕੜੀ ਵੀ ਆ, ਤੰਦਰੁਸਤ ਵੀ ਹੋ ਰਹੀ ਹੈ ਭੈਣ, ਅੱਗੇ ਨਾਲੋਂ ਕਾਫੀ ਠੀਕ ਆ ਭੈਣ। ਰਿਹਾਨਾ ਖਾਨ, ਘਰ ਜਾਣਾ ਹੈ?
वालेकुम वालेकुम सलाम, वालेकुम सलाम।
ਸਲਾਮ ਵਾਲੇਕੁਮ। घर जाना, घर जाना, घर।
हाँ, दिन को माता जी गई नहीं, लोग गई हैं।
कहाँ?
हमारा
गांव कहाँ पे है तुम्हारा गांव?
नसीराबाद में खाए कानपुर ससुराल है।
नसीराबाद। कानपुर ससुराल है।
हाँ, आदमी खत्म हो गया।
आदमी खत्म हो गया। बच्चे हैं तुम्हारे?
दीदी, बच्चे को नहीं ना, ना आगे ना पीछे, बेटी है ना बेटा है।
हम तुम्हारे भाई है ना?
अच्छा।
ਇਹ ਰੱਬ ਦੀਆਂ ਦਿੱਤੀਆਂ ਹੋਈਆਂ ਸੇਵਾਵਾਂ ਤੇ ਸਾਨੂੰ ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਦੀਆਂ ਦਿੱਤੀਆਂ ਹੋਈਆਂ ਭੈਣਾਂ, ਮਾਵਾਂ, ਬੱਚੀਆਂ, ਜਿਹੜੀਆਂ ਸੁਪਨਿਆਂ ਦੇ ਘਰ ਵਿੱਚ ਸਾਡੇ ਨਾਲ ਇੱਕ ਸੁਪਨਿਆਂ ਵਾਂਗ ਜੀਵਨ ਬਤੀਤ ਕਰਦੇ ਆ। ਤੇ ਅਸੀਂ ਕਿੰਨੇ ਭਾਗਾਂ ਵਾਲੇ ਆ, ਇੰਨੀਆਂ ਭੈਣਾਂ ਦੀਆਂ ਦੁਆਵਾਂ, ਮਾਵਾਂ ਦੀਆਂ ਅਸੀਸਾਂ, ਬੱਚਿਆਂ ਦਾ ਲਾਡ ਪਿਆਰ ਮਿਲਦਾ ਸਾਨੂੰ। ਅਰਦਾਸ ਕਰਿਓ ਬਸ ਨਿਰੰਤਰ ਇਸੇ ਤਰ੍ਹਾਂ ਅਸੀਂ ਸੇਵਾ ਕਰਦੇ ਰਹੀਏ, ਸਾਡੀਆਂ ਇਹਨਾਂ ਭੈਣਾਂ ਦੀਆਂ ਜ਼ਿੰਦਗੀਆਂ 'ਚ ਖੁਸ਼ੀਆਂ ਭਰਦੇ ਰਹੀਏ। Waheguru ਜੀ ਕਾ ਖਾਲਸਾ। ਠੀਕ ਹੈ ਭੈਣ, ਸਲਾਮ ਵਾਲੇਕੁਮ।
ਵਾਲੇਕੁਮ ਸਲਾਮ।